ਸੋ ਸਿੱਖਾਂ ਦੀ ਪਹਿਲੀ ਪਸੰਦ ਕਿਵੇਂ ਬਣਿਆ canada? ਸੋ ਆਖਿਰ canada ਦੇ ਵਿੱਚ ਕਿੰਨੇ ਜਿਹੜੇ ਕਿ ਸਿੱਖ ਭਾਰਤੀ ਵਸਦੇ ਨੇ? ਸੋ canada ਦੇ ਲਈ ਸਿੱਖਾਂ ਦਾ ਪਿਆਰ ਕਿਸੇ ਤੋਂ ਵੀ ਲੁਕਿਆ ਛੁਪਿਆ ਨਹੀਂ ਹੈ। ਸੋ canada ਦੀ ਆਬਾਦੀ ਦੇ ਵਿੱਚ ਸਿੱਖਾਂ ਦਾ ਕਾਫੀ ਵੱਡਾ ਯੋਗਦਾਨ ਹੈ। ਸੋ ਅਗਰ ਅਸੀਂ ਅਜਿਹੇ 'ਚ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸਿੱਖਾਂ ਦੀ ਪਹਿਲੀ ਪਸੰਦ ਕਿਵੇਂ ਬਣਿਆ, ਕਿਉਂਕਿ canada ਨੂੰ ਸਿੱਖਾਂ ਦਾ ਦੂਸਰਾ ਘਰ ਕਿਉਂ ਕਿਹਾ ਜਾਂਦਾ ਹੈ? ਸੋ canada ਦੇ ਵਿੱਚ ਸਿੱਖਾਂ ਦੀ ਆਬਾਦੀ ਬਹੁਤ ਜ਼ਿਆਦਾ ਹੈ। ਸੋ ਅਗਰ ਅਸੀਂ ਗੱਲ ਕਰੀਏ ਕਿ ਉੱਥੋਂ ਦੀਆਂ ਚੋਣਾਂ ਦੇ ਵਿੱਚ ਵੀ ਹੁਣ ਸਿੱਖਾਂ ਦਾ ਵੱਡਾ ਯੋਗਦਾਨ ਦੇਖਣ ਨੂੰ ਮਿਲਦਾ ਹੈ। ਸੋ canada ਦੇ ਵਿੱਚ ਦੋ ਹਜ਼ਾਰ ਇੱਕੀ ਦੀ ਮਰਦਮਸ਼ੁਮਾਰੀ ਅਨੁਸਾਰ ਸੋ ਸਿੱਖਾਂ ਦਾ ਉੱਥੋਂ ਦੀ ਕੁੱਲ ਆਬਾਦੀ ਦੇ ਵਿੱਚ ਦੋ ਦਸ਼ਮਲਵ ਇੱਕ ਫੀਸਦੀ ਯੋਗਦਾਨ ਹੈ। ਸੋ ਮੰਨਿਆ ਜਾਂਦਾ ਹੈ ਕਿ ਭਾਰਤ ਤੋਂ ਬਾਅਦ canada ਦੇ ਵਿੱਚ ਸਿੱਖਾਂ ਦੀ ਸਭ ਤੋਂ ਵੱਧ ਆਬਾਦੀ ਹੈ। ਸੋ ਭਾਵੇਂ canada ਵਿੱਚ ਸਿੱਖ ਕਾਫੀ ਸਮੇਂ ਤੋਂ ਮੌਜੂਦ ਨੇ, ਪਰ ਨੱਬੇ ਦੇ ਦਹਾਕੇ ਦੇ ਵਿੱਚ ਸਭ ਤੋਂ ਵੱਧ ਜਿਹੜੇ ਕਿ ਸਿੱਖ ਉਹ canada ਵੱਲ ਚਲੇ ਗਏ ਸਨ। ਤਾਂ canada ਸਿੱਖਾਂ ਦਾ ਦੀ ਪਹਿਲੀ ਪਸੰਦ ਕਿਵੇਂ ਬਣਿਆ, ਤੁਹਾਨੂੰ ਇਸ ਦੇ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਸੋ ਕਈ ਸਾਲ ਪਹਿਲਾਂ ਜਦੋਂ ਭਾਰਤ ਬ੍ਰਿਟਿਸ਼ ਰਾਜ ਦੇ ਅਧੀਨ ਸੀ ਤੇ ਬ੍ਰਿਟਿਸ਼ ਭਾਰਤੀ ਸੈਨਿਕਾਂ ਦੀ ਇੱਕ ਟੁਕੜੀ ਲੰਡਨ ਗਈ ਸੀ। ਸੋ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਉਸ ਨੂੰ ਮਹਾਰਾਣੀ ਵਿਕਟੋਰੀਆ ਦੁਆਰਾ ਡਾਇਮੰਡ ਜੁਬਲੀ ਸਮਾਰੋਹ ਦੇ ਵਿੱਚ ਆਉਣ ਦੇ ਲਈ ਸੱਦਾ ਦਿੱਤਾ ਗਿਆ ਸੀ। ਸੋ ਇਸ ਟੁਕੜੀ ਦੇ ਵਿੱਚ ਕੁਝ ਸਿੱਖ ਫੌਜੀ ਵੀ ਮੌਜੂਦ ਸਨ, ਜਿਹੜੇ ਕਿ ਉਹਨਾਂ ਦੇ ਵਿੱਚੋਂ ਇੱਕ ਰਿਸਾਲਦਾਰ ਮੇਜਰ ਸਿੰਘ ਸੀ, ਜਿਸਨੇ ਕਿ canada ਦੇ ਵਿੱਚ ਵਸਣ ਦਾ ਫੈਸਲਾ ਕੀਤਾ ਸੀ। ਸੋ ਉਹ canada ਦੇ ਵਿੱਚ ਵਸਣ ਵਾਲੇ ਪਹਿਲੇ ਸਿੱਖ ਭਾਰਤੀ ਸਨ। ਸੋ ਲਗਭਗ ਹਰ ਘਰ ਦਾ ਇੱਕ ਸਿੱਖ ਹੈ ਜਿਹੜਾ ਕਿ ਅੱਜ canada ਜਾਣਾ ਚਾਹੁੰਦਾ, ਆਖਿਰ ਕਿਉਂ? ਸੋ ਮੇਜਰ ਸਿੰਘ ਤੋਂ ਬਾਅਦ ਉਸ ਦੇ ਨਾਲ ਕੁਝ ਮੌਜੂਦ ਹੋਰ ਵੀ ਫੌਜੀ ਸੀ ਜੋ ਕਿ canada ਵਿੱਚ ਉਹਨਾਂ ਨੇ ਵਸਣ ਦਾ ਫੈਸਲਾ ਕੀਤਾ ਸੀ। ਉਹ ਲੋਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿਣ ਲੱਗ ਪਏ ਸਨ। ਇਸ ਤੋਂ ਬਾਅਦ ਜਦੋਂ ਬਾਕੀ ਸੈਨਿਕ ਭਾਰਤ ਵਾਪਸ ਆਏ ਤਾਂ ਉਹਨਾਂ ਨੇ canada ਦੀਆਂ ਸਹੂਲਤਾਂ ਅਤੇ ਰਹਿਣ ਸਹਿਣ ਦੀਆਂ ਸਹੂਲਤਾਂ ਬਾਰੇ ਬਾਕੀ ਸਿੱਖਾਂ ਨੂੰ ਵੀ ਦੱਸਿਆ। ਸੋ ਉਹਨਾਂ ਇਹ ਵੀ ਕਿਹਾ ਕਿ ਬ੍ਰਿਟਿਸ਼ ਸਰਕਾਰ ਭਾਰਤੀ ਲੋਕਾਂ ਨੂੰ ਉੱਥੇ ਵਸਾਉਣ ਦੇ ਲਈ ਵੀ ਤਿਆਰ ਹੈ। ਸੋ ਉਸ ਤੋਂ ਬਾਅਦ ਭਾਰਤੀਆਂ ਨੇ canada ਜਾਣ ਦੀ ਪ੍ਰਕਿਰਿਆ ਜਿਹੜੀ ਕਿ ਸ਼ੁਰੂ ਹੋ ਗਈ। ਹੌਲੀ-ਹੌਲੀ ਜਿਹੜੇ ਕਿ ਸਿੱਖ ਸੀ ਉਹ canada ਵੱਲ ਨੂੰ ਆਪਣਾ ਰੁਖ ਕਰਨ ਲੱਗ ਪਏ। ਇਹਨਾਂ ਦੇ ਵਿੱਚ ਬਹੁਤ ਸਾਰੇ ਸਿੱਖ ਸਨ। ਸੋ ਇਸ ਤਰ੍ਹਾਂ ਭਾਰਤੀ ਸਿੱਖ canada ਦੇ ਵਿੱਚ ਪੱਕੇ ਤੌਰ ਤੇ ਵਸਣ ਲੱਗ ਪਏ। ਹਾਲਾਂਕਿ ਜ਼ਿਆਦਾਤਰ ਜਿਹੜੇ ਕਿ ਸਿੱਖ ਨੇ ਉਹ ਨੱਬੇ ਦੇ ਦਹਾਕੇ ਤੋਂ ਭਾਰਤ ਤੋਂ canada ਚਲੇ ਗਏ ਸਨ। ਸੋ canada ਦੇ ਵਿੱਚ ਹੁਣ ਕਿੰਨੇ ਸਿੱਖ ਰਹਿੰਦੇ ਨੇ? ਅਗਰ ਅਸੀਂ ਗੱਲ ਕਰੀਏ ਕਿ ਮੌਜੂਦਾ ਸਮੇਂ ਦੀ, ਤਾਂ canada ਵਿੱਚ ਸਿੱਖਾਂ ਦੀ ਲਗਭਗ ਜਿਹੜੀ ਕਿ ਆਬਾਦੀ ਹੈ ਉਹ ਅੱਠ ਲੱਖ ਦੇ ਕਰੀਬ ਹੈ। ਉੱਥੇ ਚੋਣਾਂ ਦੇ ਵਿੱਚ ਵੀ ਸਿੱਖਾਂ ਦਾ ਵੱਡਾ ਜਿਹੜਾ ਕਿ ਵੋਟ ਬੈਂਕ ਮੰਨਿਆ ਜਾਂਦਾ ਹੈ। ਅਜਿਹੇ ਦੇ ਵਿੱਚ ਸਰਕਾਰ ਉਹਨਾਂ ਦੀਆਂ ਸਹੂਲਤਾਂ ਦਾ ਵੀ ਖਾਸ ਧਿਆਨ ਰੱਖਦੀ ਹੈ।